ਹਲਕੇ ਕੁੱਤੇ ਬਾਰੇ ਗੱਲ ਕਰਨੀ ਹੈ, ਮੇਰੇ ਮੂੰਹੋਂ ਗਾਲ ਨਿਕਲੂਗੀ ਅੱਜ ਤੇ ਮੈਂ ਲੋੜ ਤੋਂ ਵੱਧ ਬੋਲ ਸਕਦਾ ਅੱਜ। ਜਿਹੜੀ ਮੇਰੇ ਤੇ ਕਾਰਵਾਈ ਪੁਲਿਸ ਨੇ ਕਰਨੀ ਹੈ, ਜਿਹੜੀ ਪ੍ਰਸ਼ਾਸਨ ਨੇ ਕਰਨੀ ਕਰ ਲਵੇ, ਜਿਹੜੀ ਤੋਪ ਚਲਾਉਣੀ ਚਲਾ ਲਵੇ। ਇਸ ਕੁੱਤੇ ਦੇ ਹੱਟ ਨੇ ਆ ਡਾਕਟਰ ਲੁਧਿਆਣੇ ਵਾਲਾ ਖੱਚ, ਉਹਦਾ ਨਾਂ ਨੀ ਲੈਣਾ ਦੱਲੇ ਦਾ ਉਹਦਾ, ਉਹ ਬੰਦਾ ਮੇਰੀਆਂ ਧੀਆਂ ਬਾਰੇ ਬੋਲਿਆ ਅੱਜ। ਮੈਂ ਪੋਸਟ ਪਾਈ ਹੈ, ਤੁਸੀਂ ਪੋਸਟ ਪੜ੍ਹ ਸਕਦੇ ਹੋ। ਉਸ ਬੰਦੇ ਨੂੰ ਮੈਂ ਲੁਧਿਆਣੇ ਪ੍ਰਸ਼ਾਸਨ, ਮੇਰਾ ਚੈਲੰਜ ਆ, ਮੈਂ ਸਵੇਰੇ ਕੋਲ ਘਰੇ ਜਾਣਾ, ਜੇ ਹਿੰਮਤ ਹੈਗੀ ਆ ਤੇ ਮੈਨੂੰ ਰੋਕ ਲਿਓ ਜੇ। ਮੈਂ ਜਾਣਾ, ਮੈਂ ਇਕੱਲਾ ਜਾਊਂਗਾ, ਮੈਨੂੰ ਕਿਸੇ ਲੋੜ ਨਹੀਂ ਨਾਲ ਲਿਜਾਣ ਦੀ ਕਿਸੇ ਦੀ, ਮੈਂ ਸਿਰਫ ਇਕੱਲਾ ਜਾਊਂਗਾ। ਉਸ ਕਤੀੜ ਨੇ ਤੂੰ ਸਾਨੂੰ ਬੋਲ ਜੋ ਬੋਲਣਾ, ਮੈਨੂੰ ਬੋਲ ਜੋ ਬੋਲਣਾ, ਤੇਰੀ ਆਪਣੀ ਕੌਡੀ ਇੱਜ਼ਤ ਨਹੀਂ ਹੈਗੀ ਆਪਣੀ, ਤੂੰ ਲੋਕਾਂ ਦੀ ਇੱਜ਼ਤ ਨੂੰ ਪਿਆ ਦੱਲਿਆ। ਤੂੰ ਮੇਰੇ ਘਰ ਤੱਕ ਆਪਣੇ ਅੱਜ ਤੂੰ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ। ਜੇ ਆਪਣੇ ਪਿਓ ਦਾ ਨਾ, ਮੈਂ ਸਵੇਰੇ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ, ਸ਼ਿਮਲਾਪੁਰੀ ਸਵੇਰੇ ਤੇਰੇ ਘਰੇ ਮੈਂ ਆਉਣਾ ਹੀ, ਤੇ ਘਰੋਂ ਬਾਹਰ ਆ ਕੇ ਮਿਲੀ ਮੈਨੂੰ ਜੇ ਤੇਰੀ ਹਿੰਮਤ ਹੈਗੀ ਤੇ। ਮੈਂ ਸਵੇਰੇ ਇਕੱਲਾ ਆਊਂਗਾ, ਮੈਂ ਕਿਉਂ ਨਾਂ ਲੈ ਕੇ ਨਹੀਂ ਆਉਂਦਾ। ਤੇਰਾ ਮੈਨੂੰ ਇਹ ਵੀ ਪਤਾ ਵਾ ਕਿ ਤੇਰੇ 'ਚ ਹਿੰਮਤ ਆ ਗਈ ਬਾਹਰ ਆਉਣ ਦੀ। ਤੇਰਾ ਇੱਕੋ ਟੁੱਟਾ ਜਿਹਾ ਕਮਰਾ ਵਾ, ਉੱਥੇ ਤੂੰ ਸੋਫੇ ਤੇ ਬੈਠਾ ਹੁੰਦਾ, ਉੱਥੇ ਬੈਠ ਕੇ ਤੂੰ ਲਾਈਵ ਹੁੰਦਾ, ਤੇ ਹਿੰਮਤ ਆ ਨਹੀਂ ਬਾਹਰ ਨਿਕਲਦੀ। ਕਿਹਨੂੰ ਕਹਿੰਦਾ ਬਾਂਹ ਪਾਤੀ ਆ, ਚੀਕਾਂ ਪਵਾ, ਉਹ ਚੀਕਾਂ ਤੂੰ ਆ ਮਾਰਦਾ, ਰਾਤ ਨੂੰ ਚੀਕਾਂ ਮਾਰਦਾ ਬੈਠਾ ਤੂੰ, ਕਈ ਘਰੋਂ ਬਾਹਰ ਨਿਕਲਿਆ ਤੇ ਜੇ ਹਿੰਮਤ ਆ ਗਈ ਬਾਹਰ ਆਉਣ ਦੀ। ਇਹ ਸ਼ੇਅਰ ਕਰ ਦਿਓ ਤੇ ਉਹ ਤੱਕ ਪਹੁੰਚਾ ਦਿਓ। ਸਵੇਰੇ ਮੈਂ ਘਰੋਂ ਚੱਲਣਾ ਵਾ 9:30 ਵਜੇ ਤੇ ਮੈਂ ਤੇਰੇ ਕੋਲ ਆਉਣਾ ਹੀ, 10:30 ਚੱਲਣਾ, ਤੇਰੇ ਕੋਲ ਸ਼ਿਮਲਾਪੁਰੀ ਆਉਣਾ ਹੀ। ਜੇ ਲੁਧਿਆਣੇ ਪੁਲਿਸ ਦੀ ਹਾਲਤ ਵੇਖ ਲਓ, ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ, ਇਹ ਅੱਗ ਲਾ ਰਿਹਾ, ਪਰ ਉਹ ਉੱਥੇ ਅਫਸਰ ਮਿਲੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਠੀਕ ਠਾਕ ਆ, ਹਾਂ ਬਸ ਚੱਲ ਬਸ ਠੀਕ ਠਾਕ ਬੱਲੇ। ਕਹਿਣ ਸੁਣੀ ਗਏ ਨੇ ਕੋਈ ਕਾਰਵਾਈ ਉਹ ਬੰਦੇ ਤੇ? ਇੰਨਾ ਬੰਦਾ ਗੰਦ ਬਕਦਾ ਤੇ ਆਹ ਭਗਵੰਤ ਮਾਨ ਇੱਕੋ ਕੰਮ ਨੂੰ ਆਉਂਦਾ ਵਾ, ਕਦੀ ਭਾਨਾ ਠੋਕਦਾ, ਕਦੀ ਲੱਖਾ ਠੋਕਦਾ, ਕਦੀ ਖਹਿਰਾ ਠੋਕਦਾ। ਆ ਜਿਹੜੀ ਕਤੀੜ ਭੌਂਕਦੀ, ਇਹਨੂੰ ਫੜ ਜਾ ਕੇ ਹਿੰਮਤ ਕੀਤਾ ਅੱਗ ਲਾ ਰਿਹਾ ਮੈਂ ਦੱਲਾ ਬੰਦਾ ਉਹ। ਕਰੋ ਮੈਂ ਤੇਰੀ ਕਾਰਵਾਈ ਕਰਨੀ ਹੈ, ਕਰੋ ਮੈਂ ਤੇਰੀ ਜਿਹੜੀ ਗੋਲੀ ਮਾਰਨੀ ਮੇਰੇ ਮਾਰੋ। ਮੈਂ ਸਵੇਰੇ ਆਉਣਾ, ਲੁਧਿਆਣੇ ਆਉਣਾ ਹੀ, ਜੇ ਆਪਣੇ ਪਿਓ ਦਾ ਨਾ ਸ਼ਿਮਲਾਪੁਰੀ ਮੈਂ ਆਊਂਗਾ, ਤੇਰੇ ਘਰ ਦੇ ਬਾਹਰ ਆਊਂਗਾ ਤੇ ਘਰੋਂ ਬਾਹਰ ਆ ਜੀ, ਮੈਂ ਖਾਲੀ ਹੱਥ ਆਊਂਗਾ, ਸਵੇਰੇ ਆਊਂਗਾ ਮੈਂ। ਤੂੰ ਮੇਰੀ ਧੀ ਤੱਕ ਪਹੁੰਚਿਆ, ਤੇਰੀ ਆਪਣੀ ਇੱਕ ਕੌਡੀ ਦੀ ਇੱਜ਼ਤ ਨਹੀਂ ਹੈਗੀ, ਸਾਰੀ ਦੁਨੀਆ ਜਾਣਦੀ ਤੇਰੇ ਪੱਲੇ ਕੀ ਹੈ, ਤੂੰ ਕੀ ਚੀਜ਼ ਆ। ਇੱਥੇ ਇੱਕ ਤੋਂ ਮੈਂ ਜੱਟ ਆ, ਇੱਕ ਤੋਂ ਅੱਜ ਤੂੰ ਕਹਿੰਦਾ ਜੱਟ ਨਹੀਂ ਬੋਲਣ ਦੇਣਾ। ਹਾਂ ਮੈਂ ਜੱਟ ਹੀ, ਜੱਟ ਹੀ, ਮੈਂ ਦੱਸ ਕੀ ਕਰੇਗਾ ਮੇਰਾ? ਮੈਂ ਜੱਟ ਆ, ਮੈਂ ਜੱਟ ਆ, ਮੈਂ ਬਾਹਰ ਕਹਿੰਦਾ ਜੱਟ ਨੂੰ ਜੱਟ ਨਹੀਂ ਬੋਲਣ ਦੇਣਾ। ਮੈਂ ਜੱਟ ਦਾ ਪੁੱਤ ਜੱਟ ਆ, ਦੱਸ। ਮੇਰਾ ਪਿਓ ਜੱਟ, ਮੇਰਾ ਦਾਦਾ ਜੱਟ, ਮੈਂ ਜੱਟ ਆ, ਜਾਂ ਮੇਰੇ ਨਿਆਣੇ ਵੀ ਜੱਟ ਆ।
ਤੂੰ ਮੇਰੇ ਧੀਆਂ ਬਾਰੇ ਗਲਤ ਬੋਲਿਆ। ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਗੱਲ ਕਰਨੀ ਹੈ, ਹੈਗੀ ਹਿੰਮਤ ਕਰਨ ਦੀ? ਜੇ ਆਪਣੇ ਪਿਓ ਦਾ 2 ਮਿੰਟ ਸਵੇਰੇ ਬਾਹਰ ਆਈ ਗੇਟ ਦੇ ਬਾਹਰ, ਮੈਂ ਤੇਰੇ ਘਰ ਦੇ ਬਾਹਰ ਆਉਣਾ ਸਵੇਰੇ। ਸਵੇਰੇ ਮੈਂ 10:30 9 ਘਰੋਂ ਚੱਲਣਾ ਹੀ, 10:30 11 ਤੇਰੇ ਗੇਟ ਦੇ ਬਾਹਰ ਖੜਾ ਹੋਊਗਾ ਮੈਂ ਆ ਕੇ। ਜਿਹੜੀ ਗੋਲੀ ਮਾਰਨੀ ਮੇਰੇ ਮਾਰਦੀ। ਹੱਦ ਹੋਈ ਪਈ ਯਾਰ। ਇੱਕ ਦੁੱਕੀ ਦਾ ਬੰਦਾ ਤੂੰ ਯਾਰ, ਤੇਰੀ ਭੈਣ ਔਕਾਤ ਕੀ ਤੇਰੀ? ਇੱਕ ਦੁੱਕੀ ਦਾ ਬੰਦਾ, ਦੁੱਕੀ ਦਾ ਬੰਦਾ ਤੂੰ, ਤੇਰੀ ਔਕਾਤ ਕੀ ਤੇਰੀ ਹੈਗੀ? ਤੂੰ ਸਾਰੇ ਘਰੋਂ ਤੂੰ ਬਾਹਰ ਨਹੀਂ ਨਿਕਲਦਾ। ਹੁਣ ਤੇਰੇ ਘਰ ਤੱਕ ਮੈਂ ਜਾਣਾ ਨਹੀਂ ਕਰ, ਤੇਰੇ ਘਰ ਤੱਕ, ਤੇਰੇ ਘਰ ਬਾਰੇ, ਤੇਰੇ ਪਰਿਵਾਰ ਬਾਰੇ ਬੋਲਾਂ, ਮੇਰੀ ਔਕਾਤ ਨਹੀਂ ਹੈਗੀ, ਮੇਰੀ ਸੋਚ ਨਹੀਂ ਹੈਗੀ। ਪਰ ਗੰਦਿਆ ਬੰਦਿਆ ਤੂੰ ਗੰਦ ਬਕਿਆ ਮੇਰੇ ਪੇਜ ਤੇ ਆ ਗਿਆ ਅੱਜ ਮੇਰੇ ਧੀਆਂ ਬਾਰੇ। ਤੇ ਸਵੇਰੇ ਮੈਂ 9:30 ਚੱਲਣਾ, ਜਿਹਨੇ ਮੈਨੂੰ ਰੋਕਣਾ ਰੋਕ ਲਵੇ। ਤੇਰੇ ਮੈਂ ਘਰੇ ਆਉਣਾ ਹੀ, ਤੇਰੇ ਸ਼ਿਮਲਾਪੁਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ। ਜੇ ਆਪਣੇ ਪਿਓ ਦਾ, ਇੱਕ ਪਿਓ ਦਾ ਜੇ ਹੋਇਆ ਤੇ ਗੇਟ ਤੋਂ ਬਾਹਰ ਆ ਜੀ। ਮੈਂ ਇਕੱਲਾ ਆਊਂਗਾ, ਮੈਂ ਕੋਈ ਨਾਲ ਲੈ ਕੇ ਨਹੀਂ ਆਉਣਾ। ਮੈਂ ਕੋਈ ਫੌਜ ਇਕੱਠੀ ਨਹੀਂ ਕਰਨੀ, ਨਾ ਮੇਰੇ ਕੋਲ ਕੁਛ ਹੈਗਾ, ਖਾਲੀ ਹੱਥ ਆਊਂਗਾ ਮੈਂ। ਜੇ ਆਪਣੇ ਪਿਓ ਦਾ ਨਾ ਸਿਰਫ ਗੇਟ ਦੇ ਬਾਹਰ ਆ ਜੀ, ਫਿਰ ਮੈਂ ਸਵੇਰੇ ਆਊਂਗਾ। ਜਦ ਦੁੱਖੀਆ ਤੂੰ ਬੰਦਾ ਨਹੀਂ ਪਾਇਆ, ਧੀਆਂ ਭਾਵੇਂ ਗਲਤ ਬੋਲਣ ਡਿਆ ਦੱਲਿਆ ਤੂੰ ਮੈਨੂੰ ਬੋਲ, ਜਾ ਬੋਲਣਾ ਤੂੰ ਮੈਨੂੰ, ਮੈਂ ਨਾ ਗੱਲ ਨਹੀਂ ਕਰਨੀ ਆ। ਹੁਣ ਜੇ ਤੇਰੇ ਪਰਿਵਾਰ ਬਾਰੇ ਸਾਨੂੰ ਕੋਈ ਪਤਾ ਨਹੀਂ ਕਿ ਤੂੰ ਕੀ ਆ, ਤੇਰੀ ਔਕਾਤ ਕੀ, ਸਾਨੂੰ ਦੁਨੀਆ ਨੂੰ ਪਤਾ ਤੂੰ ਕੀ ਚੀਜ਼ ਆ, ਤੂੰ ਹੈ ਕੀ ਚੀਜ਼ ਆ। ਸਰਕਾਰਾਂ ਪਾਲਤੂ ਕੁੱਤਾ ਤੂੰ, ਤੈਨੂੰ ਸਰਕਾਰਾਂ ਨੇ ਪਾਲਿਆ, ਤੈਨੂੰ ਖੁੱਲਾ ਛੱਡਿਆ, ਤੇਰੇ ਗਲ 'ਚ ਪਟਾ ਪਾਇਆ, ਜੋ ਕਹੇ ਤੂੰ ਉਹ ਬੋਲਦਾ। ਮੈਂ ਸਵੇਰੇ 9:30 ਚੱਲਣਾ ਹੀ ਘਰੋਂ ਧਰਮਕੋਟ ਤੋਂ 9:30 ਵਜੇ, ਤੇ ਤੇਰੇ ਘਰ ਦੇ ਬਾਹਰ ਸ਼ਿਮਲਾਪੁਰੀ ਪਹੁੰਚਣਾ ਹੀ। ਜੇ ਮੈਨੂੰ ਹਿੰਮਤ ਹੈਗੀ ਨਾ ਤੇ ਗੇਟ ਤੋਂ ਬਾਹਰ ਮੈਨੂੰ ਮਿਲ ਕੇ ਵਿਖਾਈ ਤੂੰ ਮੈਨੂੰ। ਕੋਈ ਸ਼ਰਮ ਹੀ ਆਈ ਤੈਨੂੰ ਹੈਗੀ ਯਾਰ? ਤੇਰੀ ਆਪ ਦੀ ਇੱਜ਼ਤ ਨਹੀਂ ਕੌਡੀ ਦੀ ਹੈਗੀ। ਸਾਰੀ ਦੁਨੀਆ ਬਾਅਦ ਤੂੰ ਕੀ ਔਕਾਤ, ਤੇਰੀ ਔਕਾਤ ਕੀ ਆ? ਤੇ ਇੱਕ ਕੌਡੀ ਕੌਡੀ ਔਕਾਤ ਤੇਰੇ ਬੰਦੇ ਤੇਰੀ। ਮੈਂ ਤਾਂ ਬੋਲਿਆ ਨਹੀਂ ਸੀ, ਮੈਂ ਕਹਿੰਦਾ ਕੀ ਬੋਲਣਾ ਯਾਰ, ਤੇ ਅੱਜ ਤੂੰ ਮੇਰੀ ਕੁੜੀ ਤੱਕ ਪਹੁੰਚ ਗਿਆ। ਤੇਰੇ ਬਾਰੇ ਕੌਣ ਨਹੀਂ ਜਾਣਦਾ ਤੂੰ ਕੀ ਚੀਜ਼ ਹੈਗਾ? ਤੇਰੇ ਬਾਰੇ ਸਾਰੀ ਦੁਨੀਆ ਜਾਣਦੀ ਤੂੰ ਕੀ ਚੀਜ਼ ਹੈਗਾ। ਤੈਨੂੰ ਸਾਰੇ ਜਾਣਦੇ ਆ ਤੂੰ ਕੀ ਆ, ਤੇਰੀ ਔਕਾਤ ਕੀ ਸਾਰੇ ਜਾਣਦੇ ਆ। ਉਤੋਂ ਆ ਭਗਵੰਤ ਮਾਨ ਇਹ ਨਵਾਂ ਕੰਮ ਫੜ ਲਿਆ। ਜਿਹੜੇ ਬੰਦੇ ਕੰਮ ਕਰਦੇ ਉਹ ਫੜੀ ਜਾਓ, ਜਿਹੜੀ ਇਹੋ ਜਿਹੀ ਕਤੀੜਾਂ ਮੈਂ ਫੜਦੀਆਂ ਵਾ, ਉਹ ਘਰੇ ਬੈਠੇ ਕੁੱਤਿਆਂ ਨੂੰ ਭੌਂਕੀ ਜਾਂਦੀਆਂ। ਇੱਕ ਇਹ ਇੱਕ ਮਲੰਗ ਜਿਹਾ ਬੂਟਾ ਪੈ ਸਵੇਰ ਤੋਂ ਸ਼ਾਮ ਤੱਕ ਕੁੱਤਿਆਂ ਨੂੰ ਭੌਂਕੀ ਜਾਂਦਾ। ਸਵੇਰੇ ਪਤਾ ਪੋਸਟ ਗੁੱਡ ਮਾਰਨਿੰਗ, ਸ਼ਾਮ ਨੂੰ ਗੁੱਡ ਨਾਈਟ, ਤੇ ਗਾਲਾਂ ਉਹ ਖਾਈ ਜਾਂਦਾ ਤੇ ਗਾਲਾਂ ਤੂੰ ਖਾਈ ਜਾਂਦਾ। ਜੇ ਤੇ ਇੱਕ ਪਿਓ ਦਾ ਲੱਤਾਂ 'ਚ ਦਮ ਹੈਗਾ, ਹਿੱਕ 'ਚ ਦਮ ਹੈਗਾ, ਤੇ ਸਵੇਰੇ ਮੇਰੇ ਨਾਲ ਹਿੱਕ ਵੱਜੀ। ਮੈਂ ਸਵੇਰੇ 9:30 ਘਰ ਧਰਮਕੋਟ ਚੱਲਣਾ 9:30 ਵਜੇ, ਮੈਂ ਤੇਰੇ ਘਰ ਦੇ ਮੋਹਰੇ ਆਉਣਾ, ਇਕੱਲਾ ਆਊਂਗਾ ਮੈਂ। ਜੇ ਆਪਣੇ ਪਿਓ ਦਾ, ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ, ਜੇ ਹੋਇਆ ਤੇ ਬਾਹਰ ਆ ਜੀ। ਹੁਣ ਮੈਂ ਗੰਦ 'ਚ ਵੜਿਆ ਨਾ, ਹੁਣ ਮੈਂ ਚੰਗੀ ਤਰ੍ਹਾਂ ਵੜੂੰਗਾ। ਜਿਹੜੇ ਗਾਲਾਂ ਖਾਂਦੇ ਖਾਈ ਜਾਣ, ਮੈਂ ਨਹੀਂ ਗਾਲਾਂ ਖਾ ਸਕਦਾ ਦੱਲਿਆ, ਮੈਂ ਧੀਆਂ ਭੈਣਾਂ ਗਾਲਾਂ ਨਹੀਂ ਖਾ ਸਕਦਾ। ਉਹ ਤੇਰੇ ਕੁੱਤੀ ਕੁੱਤੀ ਕੋਲੋਂ ਦੁੱਕੀ ਦਾ ਤੂੰ ਬੰਦਾ ਨਹੀਂ ਦੱਲਿਆ।
ਆ ਮੈਂ ਪੋਸਟ ਪਾਈ ਮੇਰੇ ਪੇਜ ਜਾ ਕੇ ਵੇਖੋ, ਇਹ ਕੁੱਤਾ ਕਤੀੜ ਮੇਰੀ ਕੁੜੀ ਕੀ ਬੋਲਿਆ ਬੰਦਾ ਇਹ। ਮੇਰੇ ਪੇਜ ਤੇ ਪੋਸਟ ਪਾਈ ਹੋਈ ਮੈਂ, ਇਹ ਮੇਰੇ ਕੁੜੀਆਂ ਬਾਰੇ ਕਤੀੜ ਕੀ ਭੌਂਕੀ ਆ, ਤੁਸੀਂ ਪੜ੍ਹਿਓ ਜਾ ਕੇ ਉੱਥੇ। ਤੇ ਜੇ ਇਹ ਮੇਰੇ ਸਾਹਮਣੇ ਹੋਵੇ ਨਾ, ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਗਾ, ਜੇ ਸਾਲੂ ਐ ਪਾੜ ਕੇ ਰੱਖਦਾ ਨੂੰ ਮੈਂ ਇੱਕ ਮਿੰਟ ਸਾਹਮਣੇ ਵੇਖ ਲਿਆ ਜਾਏ, ਇੱਕ ਵਾਰ ਜਾਵੇ ਰਹੇ ਕਤੀੜੇ ਤੂੰ ਘਰੋਂ ਬਾਹਰ ਤੂੰ ਨਿਕਲਦਾ ਨਹੀਂਗਾ, ਬੈਡਰੂਮ 'ਚ ਮੈਂ ਕੁੱਤੇ ਨੂੰ ਭੌਂਕੀ ਜਾਂਦਾ। ਹੋਇਆ ਤਾਂ ਸਵੇਰ ਤੱਕ ਮੇਰਾ ਪੇਜ ਬੰਦ ਹੋ ਜੇ, ਕਿਉਂਕਿ ਪੇਜ ਮੈਂ ਰਿਸਟ੍ਰਿਕਟ ਅੱਗੇ ਮੇਰਾ ਪੇਜ ਬੰਦ ਰੁਕਿਆ ਹੋਇਆ। ਇਹ ਮੈਂ ਜਿਵੇਂ ਬੋਲਿਆ ਨਾ 100% ਮੈਨੂੰ ਚਾਂਸ ਮੇਰਾ ਪੇਜ ਬੰਦ ਹੋ ਜਾਣਾ ਵਾ ਸਵੇਰ ਤੱਕ। ਪਰ ਇੱਕ ਕਤੀੜ ਨੂੰ ਮੈਂ ਚੈਲੰਜ ਆ, ਮੈਂ ਸਵੇਰੇ ਇਕੱਲੇ ਨੇ ਆਉਣਾ ਹੀ, ਇਕੱਲੇ ਨੇ। ਜੇ ਕਿ ਨਾਲ ਤੁਹਾਡਾ ਤੁਰ ਪਿਆ, ਮੈਂ ਕਿਸੇ ਨੂੰ ਕਹਿਣਾ ਨਹੀਂਗਾ। ਮੈਂ ਸਵੇਰੇ ਇਕੱਲੇ 9:30 ਤੇਰੇ ਕੋਲ ਚੱਲਣਾ ਹੀ, ਮੈਂ ਤੇਰੇ ਪਿੰਡ ਘਰ ਸ਼ਿਮਲਾਪੁਰੀ ਤੇ ਘਰ ਦੇ ਅੱਗੇ ਆਉਣਾ ਹੀ। ਜੇ ਆਪਣੇ ਇੱਕ ਪਿਓ ਦਾ ਤੇ ਸਵੇਰੇ ਮੈਂ ਸਾਹਮਣੇ ਖੜ ਕੇ ਵਿਖਾ ਦੀ ਮੈਨੂੰ 2 ਮਿੰਟ ਵਾਸਤੇ। ਸਾਹ ਦੁੱਖੀ ਦਾ ਬੰਦਿਆ, ਤੂੰ ਧੀਆਂ ਭੈਣਾਂ ਦਾ ਪੁੱਛ ਲਾ, ਤੇਰੀ ਔਕਾਤ ਕੀ ਆ? ਉਹ ਤੇਰੇ ਵਰਗੇ ਸਾਡੇ ਘਰ ਗੋਹਾ ਚੱਕਦੇ, ਗੋਹਾ ਮੱਝਾਂ ਥੱਲਿਓ, ਮੱਝਾਂ ਨੂੰ ਪੱਠੇ ਪਾਏ, ਤੇਰੇ ਕਤੀੜਾ ਦੇ ਗਈਆਂ ਚੌਲੇ ਜਾਂਚ ਗਏ। ਕੋਈ ਸ਼ਰਮ ਹੀ ਨਹੀਂ ਆ ਬੰਦੇ ਨੂੰ ਯਾਰ। ਕਈ ਤੇਰੀ ਧੀ ਬਾਰੇ ਮਾੜਾ ਬੋਲਿਆ? ਮੈਂ ਬੋਲਿਆ ਕਦੀ? ਜਿਹੜਾ ਬੋਲਦਾ ਉਹਨੂੰ ਉੱਥੇ ਜਾ ਕੇ ਕਰ, ਮੇਰੇ ਮੂੰਹ ਕੁਝ ਹੋਰ ਨਿਕਲ ਲਗਾਏਗਾ। ਉਹ ਦਗੜ ਦਾ ਲਿਓ ਜਿਹੜੀ ਰਿਪੋਰਟ ਕਰਦੇ ਉਹਦੇ। ਵੈਰੀ ਗੁੱਡ, ਵੈਰੀ ਗੁੱਡ, ਕੀ ਵੈਰੀ ਗੁੱਡ? ਦੱਲਾ ਬੰਦਾ ਉਹ, ਕਾਹਦੀ ਵੈਰੀ ਗੁੱਡ ਹੈ ਉਹਦੀ? ਕੋਈ ਚੱਜ ਦੀ ਗੱਲ ਕਰਦਾ ਉਹ ਸੋਇਆ ਪਾੜਨ ਤੋਂ? ਢੇਲੀ ਦਾ ਬੰਦਾ ਦੱਲਾ ਉਹ। ਕਦੋਂ ਇਹਨੇ ਮੈਂ ਤੇ ਪਰਚਾ ਕਰਨਾ? ਮੈਂ ਏਦਾਂ ਬੋਲਿਆ, ਠੋਕ ਕੇ ਬੋਲਿਆ, ਮੈਂ ਸਵੇਰੇ ਫੇਰ ਬੋਲੂੰਗਾ, ਰੋਜ਼ ਬੋਲੂੰਗਾ, ਏਦਾਂ ਹੀ ਬੋਲੂੰਗਾ ਮੈਂ। ਅਰੇ ਲਗਾਉਣ ਮੈਂ ਪੋਸਟ ਪਾਈ, ਜਾ ਪੋਸਟ ਪਾ ਲਿਓ ਕੀ ਕੁੱਤਾ ਭੌਂਕਿਆ ਮੇਰੇ ਕੋਲੇ ਬਾਰੇ। ਮੈਂ ਸਵੇਰੇ ਫੇਰ ਸੁਣ ਲਓ, ਸਵੇਰੇ 9:30 ਕੋਲ ਚੱਲਣਾ ਵਾ, ਮੈਂ ਤੇਰੇ ਘਰ ਸ਼ਿਮਲਾਪੁਰੀ ਲੁਧਿਆਣੇ ਕੋਲ ਤੇ ਬੂਹੇ ਦੇ ਅੱਗੇ ਆਉਣਾ ਹੀ। ਜੇ ਤੂੰ ਆਪਣੇ ਇੱਕ ਪਿਓ ਦਾ, ਤੂੰ ਹੈ ਨਹੀਂ ਵੈਸੇ, ਜੇ ਇੱਕ ਪਿਓ ਦਾ ਨਾ ਤੇ ਗੇਟੋਂ ਬਾਹਰ ਆ ਕੇ ਜੱਟ ਦਾ ਮੁਕਾਬਲਾ ਕਰੀ, ਜੱਟ ਦਾ। ਤੂੰ ਐ ਕਹਿੰਦਾ ਤੇ ਮੈਂ ਦੱਸੂਗਾ ਤੇਰੀ ਛਾਤੀਆਂ ਪਾੜਦਾ ਮੈਂ। ਰਾਮ ਦੀ ਨਸਲ।